ਰਵਨੀਤ ਬਿੱਟੂ ਨੂੰ ਜਿਹੜਾ ਬੜਾ, ਮੈਂ ਤਾਂ ਧੰਨਵਾਦ ਕਰਦਾ ਰਾਹੁਲ ਗਾਂਧੀ ਜੀ ਦਾ, ਉਹਨਾਂ ਨੇ ਦੇਰ ਲਾਤੀ, ਜਿਹੜਾ ਉਹਨੂੰ ਟੈਗ ਦਿੱਤਾ, ਇਹ ਬਹੁਤ ਟਾਈਮ ਪਹਿਲਾਂ ਦੇਣਾ ਚਾਹੀਦਾ ਸੀ। ਉਹ ਮਾਘ ਦੇ ਮਹੀਨੇ ਵਿੱਚ ਠੰਡ ਪੂਰੀ ਸਰਦੀ ਦੇ ਵਿੱਚ ਉੱਥੇ ਬਿਠਾਈ ਰੱਖਿਆ, ਉਹਦੇ ਲਈ ਜ਼ਿੰਮੇਦਾਰ ਭਾਜਪਾ ਦਾ ਅੱਜ ਪਿੱਠੂ ਬਣ ਕੇ ਰਾਹੁਲ ਗਾਂਧੀ ਦੇ ਖਿਲਾਫ ਭੱਦੀ ਸ਼ਬਦਾਵਲੀ ਕਰ ਰਿਹਾ। ਇੱਕ ਆਪਦੀ ਮੰਤਰੀਸ਼ਿਪ, ਇੱਕ ਆਪਦੀ ਸੈਲਫਿਸ਼ ਇੰਟਰਸਟ ਵਾਸਤੇ ਕਿਸੇ ਤੇ ਬੇਹੂਦੇ ਔਰ ਗਲਤ ਇਲਜ਼ਾਮ ਨਾ ਲਾਓ। ਇਹ ਸਾਡਾ ਅੱਜ ਦਾ, ਜੇ ਰਵਨੀਤ ਬਿੱਟੂ ਜੀ ਆਪਦੇ ਸੈਲਫਿਸ਼ ਇੰਟਰਸਟ ਦੇ ਲਈ ਸਾਡੇ ਲੀਡਰ ਤੇ ਭੱਦੇ ਕਮੈਂਟ ਕਰਨਗੇ, ਉਹਨਾਂ ਨੂੰ ਐਂਟੀ ਨੈਸ਼ਨਲ ਦਾ ਸਰਟੀਫਿਕੇਟ ਦੇਣਗੇ, ਅਸੀਂ ਉਹ ਐਕਸੈਪਟ ਨਹੀਂ ਕਰਾਂਗੇ। ਇਹੀ ਸਰਟੀਫਿਕੇਟ ਅਸੀਂ ਇਹਨਾਂ ਨੂੰ ਵਾਪਸ ਕਰਨ ਆਏ ਹਾਂ ਕਿ ਇਹ ਸਰਟੀਫਿਕੇਟ ਐਂਟੀ ਸਿੱਖ ਹੋਣ ਦਾ, ਐਂਟੀ ਫਾਰਮਰ ਹੋਣ ਦਾ, ਜਿੰਨੇ ਵੀ ਪੰਜਾਬ ਆ ਉਹਦਾ ਗੱਦਾਰ ਹੈ, ਉਹਨੇ ਕਾਂਗਰਸ ਪਾਰਟੀ ਨਾਲ ਗੱਦਾਰੀ ਕੀਤੀ ਆ ਸਕੇ, ਜਿਹੜਾ ਇਹਨਾਂ ਤੇ ਮੰਤਰੀ ਪਦ ਦੇ ਲਾਲਚ ਦਾ ਪਰਦਾ ਪਿਆ ਹੋਇਆ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਅੱਜ?
ਅਸੀਂ ਅੱਜ ਇਹਨਾਂ ਨੂੰ ਦੱਸਣ ਆਏ ਆ, ਲੋਕਾਂ ਨੂੰ ਜਾਗਰੂਕ ਕਰਨ ਆਏ ਆ, ਸਮੁੱਚੇ ਹਿੰਦੁਸਤਾਨ ਨੂੰ ਜਾਗਰੂਕ ਕਰਨ ਆਏ ਆ, ਸਿੱਖ ਭਾਈਚਾਰੇ ਨੂੰ ਜਾਗਰੂਕ ਕਰਨ ਆਏ ਆ ਕਿ ਜਿਹੜਾ ਰਾਹੁਲ ਗਾਂਧੀ ਨੇ ਕੱਲ ਜੋ ਰਵਨੀਤ ਬਿੱਟੂ ਨੂੰ ਜਿਹੜਾ ਬੜਾ, ਮੈਂ ਤਾਂ ਧੰਨਵਾਦ ਕਰਦਾ ਰਾਹੁਲ ਗਾਂਧੀ ਜੀ ਦਾ, ਉਹਨਾਂ ਨੇ ਦੇਰ ਲਾਤੀ, ਜਿਹੜਾ ਉਹਨੂੰ ਟੈਗ ਦਿੱਤਾ, ਇਹ ਬਹੁਤ ਟਾਈਮ ਪਹਿਲਾਂ ਦੇਣਾ ਚਾਹੀਦਾ ਸੀ ਕਿ ਰਵਨੀਤ ਬਿੱਟੂ ਸਿੱਖਾਂ ਦਾ, ਫਾਰਮਰਸ ਦਾ ਔਰ ਜਿੰਨੇ ਵੀ ਪੰਜਾਬ ਆ ਉਹਦਾ ਗੱਦਾਰ ਹੈ, ਉਹਨੇ ਕਾਂਗਰਸ ਪਾਰਟੀ ਨਾਲ ਗੱਦਾਰੀ ਕੀਤੀ। ਉਹਨੇ ਜੋ ਜ਼ਿਮੀਂਦਾਰ ਭਾਈਚਾਰਾ ਡੇਢ ਪੌਣੇ 2 ਸਾਲ ਜਿਹੜੀ ਪਾਰਟੀ ਨੇ ਦਿੱਲੀ ਦੀਆਂ ਬਰੂਹਾਂ ਤੇ ਪੋਹ ਮਾਘ ਦੇ ਮਹੀਨੇ ਵਿੱਚ ਠੰਡ ਪੂਰੀ ਸਰਦੀ ਦੇ ਵਿੱਚ ਉੱਥੇ ਬਿਠਾਈ ਰੱਖਿਆ, ਉਹਦੇ ਲਈ ਜ਼ਿੰਮੇਦਾਰ ਭਾਜਪਾ ਦਾ ਅੱਜ ਪਿੱਠੂ ਬਣ ਕੇ ਰਾਹੁਲ ਗਾਂਧੀ ਦੇ ਖਿਲਾਫ ਭੱਦੀ ਸ਼ਬਦਾਵਲੀ ਕਰ ਰਿਹਾ, ਯੂਜ਼ ਕਰ ਰਿਹਾ, ਜਿਹਦੇ ਲਈ ਅੱਜ ਅਸੀਂ ਸਾਡੇ ਆਲ ਇੰਡੀਆ ਯੂਥ ਕਾਂਗਰਸ ਦੇ ਇੰਚਾਰਜ ਸ਼੍ਰੀ ਮਨੀਸ਼ ਸ਼ਰਮਾ ਜੀ, ਸਾਡੇ ਆਲ ਇੰਡੀਆ ਪ੍ਰਧਾਨ ਉਦੇ ਭਾਨੂ ਚਿੱਬ ਜੀ, ਸਾਡੇ ਪੰਜਾਬ ਦੇ ਇੰਚਾਰਜ ਡਾਕਟਰ ਲੈਂਕਾ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਮੋਹਿਤ ਮਿੰਦਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੈਂ ਮਨਵੀਰ ਸਿੰਘ ਧਾਲੀਵਾਲ ਹਲਕਾ ਸਾਹਨੇਵਾਲ ਤੋਂ ਔਰ ਲੁਧਿਆਣਾ ਰੂਰਲ ਤੋਂ ਸਾਰੀ ਟੀਮ ਲੈ ਕੇ ਅਸੀਂ ਅੱਜ ਇਹਨਾਂ ਦੀ ਕੋਠੀ ਦਾ ਘਿਰਾਓ ਕਰਨ ਆਏ ਹਾਂ, ਤਾਂ ਕਿ ਇਹਨਾਂ ਨੂੰ ਦੱਸਿਆ ਜਾ ਸਕੇ ਜਿਹੜਾ ਇਹਨਾਂ ਤੇ ਮੰਤਰੀ ਪਦ ਦੇ ਲਾਲਚ ਦਾ ਪਰਦਾ ਪਿਆ ਹੋਇਆ ਰਵਨੀਤ ਬਿੱਟੂ ਦੇ ਅੱਖਾਂ ਤੇ, ਉਹ ਜਗਾਇਆ ਜਾ ਸਕੇ ਕਿ ਤੁਸੀਂ ਇੱਕ ਆਪਦੀ ਮੰਤਰੀਸ਼ਿਪ, ਇੱਕ ਆਪਦੀ ਸੈਲਫਿਸ਼ ਇੰਟਰਸਟ ਵਾਸਤੇ ਕਿਸੇ ਤੇ ਬੇਹੂਦੇ ਔਰ ਗਲਤ ਇਲਜ਼ਾਮ ਨਾ ਲਾਓ। ਇਹ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦੀ ਰੂਪਰੇਖਾ ਹੈ।
ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ, ਦੂਜੇ ਪਾਸੇ ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰ ਰਹੇ ਹੋ, ਉਹ ਵੀ ਵੱਡੇ ਲੀਡਰ ਨੇ, ਐਲਓਪੀ ਨੇ। ਕੋਠੀ ਦਾ ਘਿਰਾਓ ਕਰਨ ਤੁਸੀਂ ਆਏ ਹੋ, ਲੇਕਿਨ ਵੱਡਾ ਇਕੱਠ ਨਹੀਂ ਕਰ ਪਾਏ, ਬਹੁਤ ਚੁਣਿੰਦਾ ਬੰਦੇ ਨੇ।
ਵੱਡਾ ਕਿਉਂਕਿ ਅਸੀਂ ਸਿਕਿਉਰਿਟੀ ਰੀਜ਼ਨਸ the point of View ਤੋਂ ਅਸੀਂ ਇੱਕਦਮ ਪ੍ਰੈਸ ਨੂੰ ਵੀ ਅੱਧਾ ਘੰਟਾ ਪਹਿਲਾਂ ਲਾਇਆ, ਕਿਉਂਕਿ ਤੁਹਾਨੂੰ ਪਤਾ ਸੈਂਟਰ ਹੈ ਜਿਹੜੀ ਸਰਕਾਰ ਹੈ ਉਹਦਾ ਹਰ ਹਰੇਕ ਦਾ ਉਹਨਾਂ ਨੂੰ ਹੁੰਦਾ ਕਿ ਇਹ ਜਿਹੜਾ ਪ੍ਰੋਟੈਸਟ ਹੈ ਇਹਨੂੰ ਨਾ ਕੀਤਾ ਜਾ ਸਕੇ। ਸੋ ਜਿਹੜੇ ਜਿਹੜੇ ਸਾਥੀ ਸਾਡੇ ਅੱਧੇ ਪੌਣੇ ਘੰਟੇ ਦੇ ਗੈਪ ਦੇ ਉੱਤੇ ਆ ਸਕੇ, ਉਹ ਸਾਰੇ ਆਏ ਨੇ। ਔਰ ਕਾਫੀ ਸਾਥੀ ਤੁਹਾਡੀ ਪ੍ਰੈਸ ਦੀ ਵੇਟ ਕਰਦੇ ਕਰਦੇ, ਕਿਉਂਕਿ ਅੱਜ ਕਿਸਾਨਾਂ ਦਾ ਵੀ ਪ੍ਰੋਟੈਸਟ ਚੱਲ ਰਿਹਾ, ਕਾਫੀ ਉੱਥੇ ਵੀ ਸਾਥੀ ਗਏ ਨੇ। ਸੋ ਅਸੀਂ ਚਾਹੇ ਦੋ ਬੰਦੇ ਹੋਣ, ਚਾਹੇ 10 ਹੋਣ, ਚਾਹੇ 100 ਹੋਣ, ਸਾਡਾ ਮਕਸਦ ਆ ਜਿਹੜਾ ਉਹ ਇਹਨਾਂ ਨੂੰ ਆਪਦਾ ਮੈਸੇਜ ਦੇਣਾ। ਉਹ ਅਸੀਂ ਮੈਸੇਜ ਸਾਫ਼ ਕਰ ਚੱਲੇ ਆ ਕਿ ਅਸੀਂ ਰਾਹੁਲ ਗਾਂਧੀ ਦਾ ਪਿੱਠ ਤੇ ਖੜੀ ਆ ਯੂਥ ਕਾਂਗਰਸ। ਜੇ ਰਵਨੀਤ ਬਿੱਟੂ ਜੀ ਆਪਦੇ ਸੈਲਫਿਸ਼ ਇੰਟਰਸਟ ਦੇ ਲਈ ਸਾਡੇ ਲੀਡਰ ਤੇ ਭੱਦੇ ਕਮੈਂਟ ਕਰਨਗੇ, ਉਹਨਾਂ ਨੂੰ ਐਂਟੀ ਨੈਸ਼ਨਲ ਦਾ ਸਰਟੀਫਿਕੇਟ ਦੇਣਗੇ, ਅਸੀਂ ਉਹ ਐਕਸੈਪਟ ਨਹੀਂ ਕਰਾਂਗੇ। ਇਹੀ ਸਰਟੀਫਿਕੇਟ ਅਸੀਂ ਇਹਨਾਂ ਨੂੰ ਵਾਪਸ ਕਰਨ ਆਏ ਹਾਂ ਕਿ ਇਹ ਸਰਟੀਫਿਕੇਟ ਐਂਟੀ ਸਿੱਖ ਹੋਣ ਦਾ, ਐਂਟੀ ਫਾਰਮਰ ਹੋਣ ਦਾ, ਐਂਟੀ ਭਾਈਚਾਰੇ ਦੇ ਖਿਲਾਫ ਜਿਹੜੀ ਪਾਰਟੀ ਆ ਭਾਜਪਾ ਦਾ ਪਿੱਠੂ ਬਣਨ ਦਾ, ਅਸੀਂ ਗੱਦਾਰੀ ਦਾ ਸਰਟੀਫਿਕੇਟ ਰਵਨੀਤ ਬਿੱਟੂ ਨੂੰ ਦੇਣ ਆਏ ਹਾਂ।
ਠੀਕ ਠੀਕ ਭਾਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਅੱਜ?
ਅਸੀਂ ਅੱਜ ਇਹਨਾਂ ਨੂੰ ਦੱਸਣ ਆਏ ਆ, ਲੋਕਾਂ ਨੂੰ ਜਾਗਰੂਕ ਕਰਨ ਆਏ ਆ, ਸਮੁੱਚੇ ਹਿੰਦੁਸਤਾਨ ਨੂੰ ਜਾਗਰੂਕ ਕਰਨ ਆਏ ਆ, ਸਿੱਖ ਭਾਈਚਾਰੇ ਨੂੰ ਜਾਗਰੂਕ ਕਰਨ ਆਏ ਆ ਕਿ ਜਿਹੜਾ ਰਾਹੁਲ ਗਾਂਧੀ ਨੇ ਕੱਲ ਜੋ ਰਵਨੀਤ ਬਿੱਟੂ ਨੂੰ ਜਿਹੜਾ ਬੜਾ, ਮੈਂ ਤਾਂ ਧੰਨਵਾਦ ਕਰਦਾ ਰਾਹੁਲ ਗਾਂਧੀ ਜੀ ਦਾ, ਉਹਨਾਂ ਨੇ ਦੇਰ ਲਾਤੀ, ਜਿਹੜਾ ਉਹਨੂੰ ਟੈਗ ਦਿੱਤਾ, ਇਹ ਬਹੁਤ ਟਾਈਮ ਪਹਿਲਾਂ ਦੇਣਾ ਚਾਹੀਦਾ ਸੀ ਕਿ ਰਵਨੀਤ ਬਿੱਟੂ ਸਿੱਖਾਂ ਦਾ, ਫਾਰਮਰਸ ਦਾ ਔਰ ਜਿੰਨੇ ਵੀ ਪੰਜਾਬ ਆ ਉਹਦਾ ਗੱਦਾਰ ਹੈ। ਉਹਨੇ ਕਾਂਗਰਸ ਪਾਰਟੀ ਨਾਲ ਗੱਦਾਰੀ ਕੀਤੀ। ਉਹਨੇ ਜੋ ਜ਼ਿਮੀਂਦਾਰ ਭਾਈਚਾਰਾ ਡੇਢ ਪੌਣੇ 2 ਸਾਲ ਜਿਹੜੀ ਪਾਰਟੀ ਨੇ ਦਿੱਲੀ ਦੀਆਂ ਬਰੂਹਾਂ ਤੇ ਪੋਹ ਮਾਘ ਦੇ ਮਹੀਨੇ ਵਿੱਚ ਠੰਡ ਪੂਰੀ ਸਰਦੀ ਦੇ ਵਿੱਚ ਉੱਥੇ ਬਿਠਾਈ ਰੱਖਿਆ, ਉਹਦੇ ਲਈ ਜ਼ਿੰਮੇਦਾਰ ਭਾਜਪਾ ਦਾ ਅੱਜ ਪਿੱਠੂ ਬਣ ਕੇ ਰਾਹੁਲ ਗਾਂਧੀ ਦੇ ਖਿਲਾਫ ਭੱਦੀ ਸ਼ਬਦਾਵਲੀ ਕਰ ਰਿਹਾ, ਯੂਜ਼ ਕਰ ਰਿਹਾ, ਜਿਹਦੇ ਲਈ ਅੱਜ ਅਸੀਂ ਸਾਡੇ ਆਲ ਇੰਡੀਆ ਯੂਥ ਕਾਂਗਰਸ ਦੇ ਇੰਚਾਰਜ ਸ਼੍ਰੀ ਮਨੀਸ਼ ਸ਼ਰਮਾ ਜੀ, ਸਾਡੇ ਆਲ ਇੰਡੀਆ ਪ੍ਰਧਾਨ ਉਦੇ ਭਾਨੂ ਚਿੱਬ ਜੀ, ਸਾਡੇ ਪੰਜਾਬ ਦੇ ਇੰਚਾਰਜ ਡਾਕਟਰ ਲੈਂਕਾ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਮੋਹਿਤ ਮਿੰਦਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੈਂ ਮਨਵੀਰ ਸਿੰਘ ਧਾਲੀਵਾਲ ਹਲਕਾ ਸਾਹਨੇਵਾਲ ਤੋਂ ਔਰ Ludhiana ਰੂਰਲ ਤੋਂ ਸਾਰੀ ਟੀਮ ਲੈ ਕੇ ਅਸੀਂ ਅੱਜ ਇਹਨਾਂ ਦੀ ਕੋਠੀ ਦਾ ਘਿਰਾਓ ਕਰਨ ਆਏ ਹਾਂ, ਤਾਂ ਕਿ ਇਹਨਾਂ ਨੂੰ ਦੱਸਿਆ ਜਾ ਸਕੇ ਜਿਹੜਾ ਇਹਨਾਂ ਤੇ ਮੰਤਰੀ ਪਦ ਦੇ ਲਾਲਚ ਦਾ ਪਰਦਾ ਪਿਆ ਹੋਇਆ ਰਵਨੀਤ ਬਿੱਟੂ ਦੇ ਅੱਖਾਂ ਤੇ, ਉਹ ਜਗਾਇਆ ਜਾ ਸਕੇ ਕਿ ਤੁਸੀਂ ਇੱਕ ਆਪਦੀ ਮੰਤਰੀਸ਼ਿਪ, ਇੱਕ ਆਪਦੀ ਸੈਲਫਿਸ਼ ਇੰਟਰਸਟ ਵਾਸਤੇ ਕਿਸੇ ਤੇ ਬੇਹੂਦੇ ਔਰ ਗਲਤ ਇਲਜ਼ਾਮ ਨਾ ਲਾਓ। ਇਹ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦੀ ਰੂਪਰੇਖਾ ਹੈ।
ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ, ਦੂਜੇ ਪਾਸੇ ਰਾਹੁਲ ਗਾਂਧੀ ਵਿਰੋਧੀ ਗੱਲ ਕਰ ਰਹੇ ਹੋ, ਉਹ ਵੀ ਵੱਡੇ ਲੀਡਰ ਨੇ, ਐਲਓਪੀ ਨੇ। ਕੋਠੀ ਦਾ ਘਿਰਾਓ ਕਰਨ ਤੁਸੀਂ ਆਏ ਹੋ, ਲੇਕਿਨ ਵੱਡਾ ਇਕੱਠ ਨਹੀਂ ਕਰ ਪਾਏ, ਬਹੁਤ ਚੁਣਿੰਦਾ ਬੰਦੇ ਨੇ।
ਵੱਡਾ ਕਿਉਂਕਿ ਅਸੀਂ ਸਿਕਿਉਰਿਟੀ ਰੀਜ਼ਨਸ the point of View ਤੋਂ ਅਸੀਂ ਇੱਕਦਮ ਪ੍ਰੈਸ ਨੂੰ ਵੀ ਅੱਧਾ ਘੰਟਾ ਪਹਿਲਾਂ ਲਾਇਆ, ਕਿਉਂਕਿ ਤੁਹਾਨੂੰ ਪਤਾ ਸੈਂਟਰ ਹੈ ਜਿਹੜੀ ਸਰਕਾਰ ਹੈ ਉਹਦਾ ਹਰ ਹਰੇਕ ਦਾ ਉਹਨਾਂ ਨੂੰ ਹੁੰਦਾ ਕਿ ਇਹ ਜਿਹੜਾ ਪ੍ਰੋਟੈਸਟ ਹੈ ਇਹਨੂੰ ਨਾ ਕੀਤਾ ਜਾ ਸਕੇ। ਸੋ ਜਿਹੜੇ ਜਿਹੜੇ ਸਾਥੀ ਸਾਡੇ ਅੱਧੇ ਪੌਣੇ ਘੰਟੇ ਦੇ ਗੈਪ ਦੇ ਉੱਤੇ ਆ ਸਕੇ, ਉਹ ਸਾਰੇ ਆਏ ਨੇ ਔਰ ਕਾਫੀ ਸਾਥੀ ਤੁਹਾਡੀ ਪ੍ਰੈਸ ਦੀ ਵੇਟ ਕਰਦੇ ਕਰਦੇ, ਕਿਉਂਕਿ ਅੱਜ ਕਿਸਾਨਾਂ ਦਾ ਵੀ ਪ੍ਰੋਟੈਸਟ ਚੱਲ ਰਿਹਾ, ਕਾਫੀ ਉੱਥੇ ਵੀ ਸਾਥੀ ਗਏ ਨੇ। ਸੋ ਅਸੀਂ ਚਾਹੇ ਦੋ ਬੰਦੇ ਹੋਣ, ਚਾਹੇ 10 ਹੋਣ, ਚਾਹੇ 100 ਹੋਣ, ਸਾਡਾ ਮਕਸਦ ਆ ਜਿਹੜਾ ਉਹ ਇਹਨਾਂ ਨੂੰ ਆਪਦਾ ਮੈਸੇਜ ਦੇਣਾ। ਉਹ ਅਸੀਂ ਮੈਸੇਜ ਸਾਫ਼ ਕਰ ਚੱਲੇ ਆ ਕਿ ਅਸੀਂ ਰਾਹੁਲ ਗਾਂਧੀ ਦਾ ਪਿੱਠ ਤੇ ਖੜੀ ਆ ਯੂਥ ਕਾਂਗਰਸ। ਜੇ ਰਵਨੀਤ ਬਿੱਟੂ ਜੀ ਆਪਦੇ ਸੈਲਫਿਸ਼ ਇੰਟਰਸਟ ਦੇ ਲਈ ਸਾਡੇ ਲੀਡਰ ਤੇ ਭੱਦੇ ਕਮੈਂਟ ਕਰਨਗੇ, ਉਹਨਾਂ ਨੂੰ ਐਂਟੀ ਨੈਸ਼ਨਲ ਦਾ ਸਰਟੀਫਿਕੇਟ ਦੇਣਗੇ, ਅਸੀਂ ਉਹ ਐਕਸੈਪਟ ਨਹੀਂ ਕਰਾਂਗੇ। ਇਹੀ ਸਰਟੀਫਿਕੇਟ ਅਸੀਂ ਇਹਨਾਂ ਨੂੰ ਵਾਪਸ ਕਰਨ ਆਏ ਹਾਂ ਕਿ ਇਹ ਸਰਟੀਫਿਕੇਟ ਐਂਟੀ ਸਿੱਖ ਹੋਣ ਦਾ, ਐਂਟੀ ਫਾਰਮਰ ਹੋਣ ਦਾ, ਐਂਟੀ ਭਾਈਚਾਰੇ ਦੇ ਖਿਲਾਫ ਜਿਹੜੀ ਪਾਰਟੀ ਆ ਭਾਜਪਾ ਦਾ ਪਿੱਠੂ ਬਣਨ ਦਾ, ਅਸੀਂ ਗੱਦਾਰੀ ਦਾ ਸਰਟੀਫਿਕੇਟ ਰਵਨੀਤ ਬਿੱਟੂ ਨੂੰ ਦੇਣ ਆਏ ਹਾਂ।
ਠੀਕ ਠੀਕ।